ਪੁੱਛਣਾ ਚਾਹੁੰਦਾ ਹਾਂ, ਜਦੋਂ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪੰਜਾਬ 'ਚ ਸਰਕਾਰ ਸੀ ਔਰ ਤੁਸੀਂ ਬਤੌਰ OSD ਲੱਗੇ ਸੀ, ਤੁਸੀਂ ਕਿਹੜਾ ਪੰਜਾਬ ਦੇ ਰਹਿਣ ਵਾਲੇ ਸੀ? ਰਹਿਣ ਵਾਲੇ ਤੁਸੀਂ ਹਰਿਆਣੇ ਦੇ ਹੋ। ਗੁਰਦੁਆਰਾ ਸਾਹਿਬਾਨਾਂ ਦੀ ਰਾਜਨੀਤੀ ਤੁਸੀਂ ਹਰਿਆਣੇ ਦੀ ਕਰ ਰਹੇ ਹੋ, ਜਿੱਥੇ ਤੁਹਾਡੇ ਤੇ ਬਹੁਤ ਤਰ੍ਹਾਂ ਦੇ ਇਲਜ਼ਾਮ ਵੀ ਲੱਗਦੇ ਰਹੇ ਆ, ਲੁੱਕ ਆਊਟ ਨੋਟਿਸ ਵੀ ਤੁਹਾਡੇ ਨਿਕਲੇ ਆ, ਔਰ ਫਿਰ ਪੰਜਾਬ ਸਰਕਾਰ 'ਚ OSD ਲੱਗ ਜਾਂਦੇ ਹੋ। ਉਦੋਂ ਤਨਖਾਹ ਔਰ ਰਿਸੋਰਸਸ ਪੰਜਾਬ ਦੇ ਨਹੀਂ ਕਿ ਉਦੋਂ ਪੰਜਾਬ ਦੇ ਅਕਾਊਂਟ 'ਚੋਂ ਤੁਹਾਨੂੰ ਸੈਲਰੀਆਂ ਨਹੀਂ ਜਾਂਦੀਆਂ ਸੀ? ਇਹ ਦੋਹਰਾ ਮਾਪਦੰਡ ਕਿਉਂ ਹੈ? ਮਤਲਬ ਤੁਸੀਂ ਪੰਜਾਬ, ਦਿੱਲੀ 'ਚ ਕਿਤੇ ਵੀ ਜਾ ਕੇ ਲੱਗ ਸਕਦੇ ਹੋ, ਉੱਥੋਂ ਸੈਲਰੀ ਲੈ ਸਕਦੇ ਹੋ, ਉੱਥੋਂ ਦੇ ਰਿਸੋਰਸਸ ਯੂਟਿਲਾਈਜ਼ ਕਰ ਸਕਦੇ ਹੋ, ਯੂਜ਼ ਕਰ ਸਕਦੇ ਹੋ, ਤੇ ਦੂਜਿਆਂ ਤੇ ਇਲਜ਼ਾਮ ਲਾਈ ਜਾਂਦੇ ਹੋ। ਮੈਂ ਸਿਰਸਾ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਘੱਟੋ ਘੱਟ ਜਿਹੜੀ ਇੱਕ ਮਰਿਆਦਾ, ਰਾਜਨੀਤਿਕ ਮਰਿਆਦਾ, ਉਹ ਤੁਹਾਨੂੰ ਬਣਾ ਕੇ ਰੱਖਣੀ ਚਾਹੀਦੀ ਹੈ। ਜਿਹੜੇ ਆਪ ਸ਼ੀਸ਼ਿਆਂ ਦੇ ਘਰਾਂ 'ਚ ਰਹਿੰਦੇ ਹੋਣ ਨਾ, ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ ਹੁੰਦੇ। ਤੁਸੀਂ ਆਪ ਪੰਜਾਬ ਦੇ ਖਜ਼ਾਨੇ 'ਚੋਂ ਤਨਖਾਹਾਂ ਵੀ, ਤਮਾਮ ਸੁਵਿਧਾਵਾਂ ਵੀ ਲੈਂਦੇ ਰਹੇ ਹੋ। ਹੁਣ ਕਿਹੜੇ ਮੂੰਹ ਨਾਲ ਤੁਸੀਂ ਜਿਹੜਾ ਆ ਪੰਜਾਬ ਸਰਕਾਰ ਤੇ ਇਲਜ਼ਾਮ ਲਾ ਰਹੇ ਹੋ ਜਾਂ ਪੰਜਾਬ ਸਰਕਾਰ ਤੇ ਉਂਗਲਾਂ ਚੱਕ ਰਹੇ ਹੋ? ਇਹ ਸਮਝਾ ਦਿਓ। ਪੁੱਛਣਾ ਚਾਹੁੰਦਾ ਹਾਂ, ਜਦੋਂ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪੰਜਾਬ 'ਚ ਸਰਕਾਰ ਸੀ ਔਰ ਤੁਸੀਂ ਬਤੌਰ OSD ਲੱਗੇ ਸੀ, ਤੁਸੀਂ ਕਿਹੜਾ ਪੰਜਾਬ ਦੇ ਰਹਿਣ ਵਾਲੇ ਸੀ? ਰਹਿਣ ਵਾਲੇ ਤੁਸੀਂ ਹਰਿਆਣੇ ਦੇ ਹੋ। ਗੁਰਦੁਆਰਾ ਸਾਹਿਬਾਨਾਂ ਦੀ ਰਾਜਨੀਤੀ ਤੁਸੀਂ ਹਰਿਆਣੇ ਦੀ ਕਰ ਰਹੇ ਹੋ, ਜਿੱਥੇ ਤੁਹਾਡੇ ਤੇ ਬਹੁਤ ਤਰ੍ਹਾਂ ਦੇ ਇਲਜ਼ਾਮ ਵੀ ਲੱਗਦੇ ਰਹੇ ਆ, ਲੁੱਕ ਆਊਟ ਨੋਟਿਸ ਵੀ ਤੁਹਾਡੇ ਨਿਕਲੇ ਆ, ਔਰ ਫਿਰ ਪੰਜਾਬ ਸਰਕਾਰ 'ਚ OSD ਲੱਗ ਜਾਂਦੇ ਹੋ। ਉਦੋਂ ਤਨਖਾਹ ਔਰ ਰਿਸੋਰਸਸ ਪੰਜਾਬ ਦੇ ਨਹੀਂ ਕਿ ਉਦੋਂ ਪੰਜਾਬ ਦੇ ਅਕਾਊਂਟ 'ਚੋਂ ਤੁਹਾਨੂੰ ਸੈਲਰੀਆਂ ਨਹੀਂ ਜਾਂਦੀਆਂ ਸੀ? ਇਹ ਦੋਹਰਾ ਮਾਪਦੰਡ ਕਿਉਂ ਹੈ? ਮਤਲਬ ਤੁਸੀਂ ਪੰਜਾਬ, ਦਿੱਲੀ 'ਚ ਕਿਤੇ ਵੀ ਜਾ ਕੇ ਲੱਗ ਸਕਦੇ ਹੋ, ਉੱਥੋਂ ਸੈਲਰੀ ਲੈ ਸਕਦੇ ਹੋ, ਉੱਥੋਂ ਦੇ ਰਿਸੋਰਸਸ ਯੂਟਿਲਾਈਜ਼ ਕਰ ਸਕਦੇ ਹੋ, ਯੂਜ਼ ਕਰ ਸਕਦੇ ਹੋ, ਤੇ ਦੂਜਿਆਂ ਤੇ ਇਲਜ਼ਾਮ ਲਾਈ ਜਾਂਦੇ ਹੋ। ਮੈਂ ਸਿਰਸਾ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਘੱਟੋ ਘੱਟ ਜਿਹੜੀ ਇੱਕ ਮਰਿਆਦਾ, ਰਾਜਨੀਤਿਕ ਮਰਿਆਦਾ, ਉਹ ਤੁਹਾਨੂੰ ਬਣਾ ਕੇ ਰੱਖਣੀ ਚਾਹੀਦੀ ਹੈ। ਜਿਹੜੇ ਆਪ ਸ਼ੀਸ਼ਿਆਂ ਦੇ ਘਰਾਂ 'ਚ ਰਹਿੰਦੇ ਹੋਣ ਨਾ, ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ ਹੁੰਦੇ। ਤੁਸੀਂ ਆਪ ਪੰਜਾਬ ਦੇ ਖਜ਼ਾਨੇ 'ਚੋਂ ਤਨਖਾਹਾਂ ਵੀ, ਤਮਾਮ ਸੁਵਿਧਾਵਾਂ ਵੀ ਲੈਂਦੇ ਰਹੇ ਹੋ। ਹੁਣ ਕਿਹੜੇ ਮੂੰਹ ਨਾਲ ਤੁਸੀਂ ਜਿਹੜਾ ਆ ਪੰਜਾਬ ਸਰਕਾਰ ਤੇ ਇਲਜ਼ਾਮ ਲਾ ਰਹੇ ਹੋ ਜਾਂ ਪੰਜਾਬ ਸਰਕਾਰ ਤੇ ਉਂਗਲਾਂ ਚੱਕ ਰਹੇ ਹੋ? ਇਹ ਸਮਝਾ ਦਿਓ।